ਇਹ ਜਿਵੇਂ ਤੁਸੀਂ ਕਿਹਾ ਕਿ ਸਾਡੇ ਦਿਮਾਗ ਦੇ ਵਿੱਚ ਗੱਲ ਆਈ ਸੀ ਕਿ ਅਸੀਂ ਹੇਅਰ ਐਕਸਟੈਂਸ਼ਨ ਕਰਦੇ ਹੁੰਦੇ ਸੀਗੇ ਤੇ ਨਾਲ ਚਲੋ ਮੁੱਛਾਂ ਦਾ ਐਕਸਟੈਂਸ਼ਨ ਵੀ ਕਰਕੇ ਦੇਖਦੇ ਹਾਂ, ਕਾਫੀ ਪਰੇਸ਼ਾਨੀਆਂ ਵੀ ਆਈਆਂ।
ਹਾਂ
ਤੁਸੀਂ ਜਦੋਂ ਆਪਾਂ ਪੋਡਕਾਸਟ ਤੋਂ ਪਹਿਲਾਂ ਗੱਲਬਾਤ ਕਰ ਰਹੇ ਸੀ, ਤੁਸੀਂ ਕਿਹਾ ਕਿ ਅਸੀਂ ਹਾਸੇ ਹਾਸੇ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਸੀ ਤੇ ਇਹਨੇ ਸਾਨੂੰ ਪੇਬੈਕ ਬਹੁਤ ਕੀਤਾ।
ਹਾਂ,
ਕਿਵੇਂ ਸੀਗਾ ਉਹ ਦਿਨ ਤੇ ਕੀ ਸੋਚਿਆ ਸੀਗਾ, ਉਹ ਸਾਰਾ ਕੁਝ ਯਾਦ?
ਮਤਲਬ ਜਿਵੇਂ ਅਸੀਂ ਮੁੱਛ ਲਗਾਈਆਂ ਤੇ ਹਾਂ, ਮਤਲਬ ਫਿਰ ਵੀ ਕਈਆਂ ਨੇ ਤਾਂ ਬੋਲਿਆ ਕਿ ਆ ਕੀ ਚੀਜ਼ ਹੈ, ਕਿਵੇਂ ਕੀਤਾ, ਕੀ ਕੀਤਾ, ਕਿਉਂ ਕੀਤਾ, ਹੁਣ ਜਨਾਨੀਆਂ ਮੁੱਛਾਂ ਲਾਣਗੀਆਂ।
ਜੀ ਜੀ ਜੀ। ਹੂੰ। ਹਾਂ।
ਹਾਂ, ਇਹ ਕਮੈਂਟ ਮੈਨੂੰ ਹੁਣ ਤੱਕ ਵੀ ਯਾਦ ਹੈ। ਮੈਂ ਕਿਸੇ ਦੀ ਮੁੱਛਾਂ ਲਾ ਕੇ ਨਾ ਸੈੱਟ ਕਰ ਰਹੀ ਸੀ ਤੇ ਕਿਸੇ ਨੇ ਕਮੈਂਟ ਕੀਤਾ ਜਨਾਨੀਆਂ ਮੁੱਛਾਂ ਲਾਣਗੀਆਂ।
ਹੂੰ।
ਮੈਂ ਉਹਨਾਂ ਨੂੰ ਵੀਡੀਓ ਤੇ ਹੀ ਰਿਪਲਾਈ ਦਿੱਤਾ ਕਿ ਕਿਉਂ ਜਨਾਨੀਆਂ ਸਿਰਫ ਰੋਟੀਆਂ ਬਣਾ ਸਕਦੀਆਂ, ਕਿ ਉਹ ਕੁੜੀਆਂ ਫੇਮਸ ਹੋ ਸਕਦੀਆਂ ਜਿਹੜੀ ਸੜਕ ਤੇ ਨੱਚ ਰਹੀਆਂ ਹੁੰਦੀਆਂ, ਜਿਨ੍ਹਾਂ ਨੇ ਆਪਣਾ ਸਰੀਰ ਦਿਖਾਤਾ, ਜਿਨ੍ਹਾਂ ਨੇ ਕਮਰ ਦਿਖਾਤੀ, ਬਸ ਜਿਹੜੀਆਂ ਨੱਚ ਰਹੀਆਂ ਸੜਕ ਤੇ, ਉਹ ਤੁਸੀਂ ਦੇਖੋਗੇ ਉਹਨਾਂ ਦੇ ਦਿਨਾਂ ਵਿੱਚ ਫੋਲੋਅਰ ਵੱਧਦੇ ਆ।
ਹੂੰ। ਹੂੰ।
ਕਿਉਂ ਵੱਧਦੇ ਆ? ਕਿਉਂਕਿ ਹੈ ਨਾ ਡਾਂਸ ਹੀ ਹੈ, ਡਾਂਸ 'ਚ ਕੁਛ ਟੈਲੈਂਟ ਸਿੱਖੋ, ਚਲ ਠੀਕ ਹੈ ਕਰਦੇ ਹਾਂ ਆਪਾਂ, ਸਿੱਖ ਰਹੇ ਹਾਂ, ਆਪਣਾ ਪੈਸ਼ਨ ਹੀ ਡਾਂਸ ਹੈ।
ਹੂੰ ਹੂੰ ਹੂੰ।
ਜਣੀ ਖਣੀ ਡਾਂਸ ਕਰ ਰਹੀ ਹੈ ਸੜਕ 'ਤੇ ਖੜੀ ਹੋਈ, ਤਾਂ ਉਹ ਵੀ ਤਾਂ ਗਲਤ ਹੈ ਨਾ। ਹੁਣ ਜੇ ਅਸੀਂ ਕੰਮ ਕਰ ਰਹੇ ਹਾਂ ਤਾਂ ਫਿਰ ਤੁਸੀਂ ਗਲਤ ਬੋਲੋ, ਇਹ ਵੀ ਬਹੁਤ ਗਲਤ ਹੈ ਕਿ ਕੁੜੀ ਕਿੱਥੇ ਜਾਏ, ਕੰਮ ਵੀ ਨਾ ਕਰੇ।
ਹੂੰ।
ਜਿਹੜੀ ਹੁਣ ਨਹੀਂ, ਮੰਨ ਲਓ ਜੇ ਅਸੀਂ ਨਹੀਂ ਕਰਦੇ, ਘਰ 'ਚ ਬੈਠੇ ਹਾਂ, ਫਿਰ ਕਹਿਣਗੇ ਘਰ ਬੈਠੀ ਹੈ, ਕੁਛ ਕਰਦੀ ਨਹੀਂ ਹੈ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ, ਸਿਰਫ ਵਿਹਲੀ ਬੈਠੀ। ਹੁਣ ਜੇ ਕਰ ਰਹੀ ਹੈ ਤਾਂ ਵੀ ਦਿੱਕਤ ਹੈ।
ਹੂੰ। ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਆਰੀ ਨੂੰ ਇੱਕ ਪਾਸੇ ਦੰਦੇ, ਦੁਨੀਆ ਨੂੰ ਦੋਵੇਂ ਪਾਸੇ।
ਦੋਵੇਂ ਪਾਸੇ ਦੰਦੇ, ਦੁਨੀਆ ਨਹੀਂ ਜੀਣ ਦਿੰਦੀ ਕਿੱਥੇ ਵੀ।
ਤੇ ਜਦੋਂ ਕੰਮ ਸ਼ੁਰੂ ਕੀਤਾ ਸੀ ਉਦੋਂ ਦੀ ਪਹਿਲਾਂ ਦੀ ਲਾਈਫ ਕਿਵੇਂ ਸੀ? ਪਰਿਵਾਰ ਨੇ ਕੀ ਸੋਚ ਕੇ ਤੁਸੀਂ ਇਸ ਲਾਈਨ ਦੇ ਵਿੱਚ ਆਏ ਸੀਗੇ ਤੇ ਪਰਿਵਾਰ ਨੇ ਕਿੰਨਾ ਕੁ ਸਪੋਰਟ ਕੀਤਾ, ਪੜ੍ਹਾਈ ਲਿਖਾਈ ਕਿੰਨੀ ਕੀਤੀ, ਕਿੱਦਾਂ ਦਾ ਜੀਵਨ ਸੀਗਾ ਪਹਿਲਾਂ ਦਾ?
ਦੇਖੋ, ਮੇਰੀ ਪਲੱਸ 2 ਤੱਕ ਰਹੀ ਹੈ ਪੜ੍ਹਾਈ, ਮੈਂ 10th 'ਚ ਛੱਡ ਦੇਣੀ ਸੀ, ਮੈਂ ਪੜ੍ਹਨਾ ਹੀ ਨਹੀਂ, ਮੇਰਾ ਇੰਟਰਸਟ ਹੀ ਨਹੀਂ ਸੀ ਪੜ੍ਹਾਈ 'ਚ, ਤਾਂ ਸਲੂਨ ਲਾਈਨ 'ਚ ਹੀ ਸੀ।
ਹੂੰ। ਹੂੰ।
ਉਸ ਤੋਂ ਪਹਿਲਾਂ ਮਤਲਬ ਸਲੂਨ ਲਾਈਨ ਤੋਂ।
ਵੈਸੇ ਮੈਂ ਵਿੱਚ ਰੋਕ ਰਿਹਾ ਵੀ ਇਹ ਗੱਲ ਕਿਸੇ ਕੁੜੀ ਤੋਂ ਪਹਿਲੀ ਵਾਰੀ ਸੁਣੀ ਹੈ ਕਿ ਉਹਨੂੰ ਪੜ੍ਹਾਈ ਦੇ ਵਿੱਚ ਇੰਟਰਸਟ।
ਨਹੀਂ, ਮੈਨੂੰ ਨਹੀਂ ਸੀ, ਮੇਰੇ ਘਰਦਿਆਂ ਨੇ ਜ਼ਬਰਦਸਤੀ ਮੈਨੂੰ ਮਤਲਬ ਪਲੱਸ 2 ਕਰਾਈ ਕਿ ਪਲੱਸ 2 ਕਰ ਲੈ ਤੇ ਇਹ ਕੰਮ ਵੀ ਕਰਦੀ ਰਹਿ ਨਾਲ ਨਾਲ।
ਹੂੰ।
ਜਿਵੇਂ ਆਪਣਾ ਗੈਪ ਆ ਜਾਂਦਾ ਸਟੱਡੀ ਦੇ ਸਟਾਰਟਿੰਗ 'ਚ, ਲਾਸਟ ਪੜ੍ਹਾਈ ਨਹੀਂ ਹੁੰਦੀ, ਉਹ ਫਿਰ ਮੈਂ ਲਖਨਊ ਜਾ ਕੇ ਕੋਰਸ ਕਰਿਆ ਸਾਰੇ।
ਠੀਕ ਹੈ। ਤੇ ਜਦੋਂ ਕੰਮ ਸ਼ੁਰੂ ਕੀਤਾ ਕਿੰਨੀ ਕੁ ਉਮਰ ਸੀਗੀ ਤੇ ਪਰਿਵਾਰ ਨੇ ਸਪੋਰਟ ਕੀਤੀ ਸੀ ਜਾਂ ਕਿਹੋ ਜਿਹੇ ਹਾਲਾਤ ਸੀਗੇ ਉਦੋਂ ਦੇ?
ਮੇਰੀ ਜਦੋਂ ਮੈਂ ਸ਼ੁਰੂ ਕੀਤਾ 17 ਸਾਲ ਉਮਰ ਸੀਗੀ ਮੇਰੀ।
ਹੂੰ, ਬਹੁਤ ਛੋਟੀ ਉਮਰ ਸੀਗੀ।
ਹਾਂ, ਬਹੁਤ ਛੋਟੀ ਉਮਰ ਸੀ। ਮੈਨੂੰ ਮੰਮੀ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਵਿਆਹ ਤੋਂ ਪਹਿਲਾਂ। ਮੈਨੂੰ ਮਤਲਬ ਮੰਮੀ ਹੈ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ।
ਕੋਈ ਗੱਲ ਨਹੀਂ, ਕੋਈ
ਜੇ ਉਹ ਸਪੋਰਟ ਨਾ ਕਰਦੇ ਤਾਂ ਸ਼ਾਇਦ ਮੈਂ ਇੱਥੇ ਨਾ ਹੁੰਦੀ। ਵਿਆਹ ਤੋਂ ਬਾਅਦ ਮੈਨੂੰ ਹਸਬੈਂਡ ਦੀ ਫੈਮਿਲੀ ਨੇ ਸਪੋਰਟ ਕੀਤਾ, ਕਿਉਂਕਿ ਦੁਨੀਆ ਤਾਂ ਤੁਹਾਡੇ ਸਾਹਮਣੇ ਹੀ ਹੈ ਕਿ ਜੀਣ ਨਹੀਂ ਦਿੰਦੇ, ਹੈ ਨਾ, ਕਿ ਫਿਰ ਵੀ ਇਹਨਾਂ ਨੇ, ਮੇਰੇ ਹਸਬੈਂਡ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਬਾਅਦ 'ਚ ਕਿ ਕੋਈ ਨਹੀਂ, ਜੇ ਕੋਈ ਬੋਲਦਾ ਵੀ ਹੈ ਤਾਂ ਬੋਲੀ ਜਾਣ ਦੇ, ਤੂੰ ਆਪਣਾ ਕੰਮ ਕਰ।
ਹੂੰ।